ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ ਹੁਣ ਕਿਵੇਂ ਦਾ ਰਹੇਗਾ। ਮਿਤੀ ਵੀਹ, ਇੱਕੀ ਅਤੇ ਬਾਈ ਜੂਨ, ਇਹ ਤਿੰਨ ਦਿਨ ਜਿਹੜੇ ਨੇ ਇਹ ਬਹੁਤ ਇੱਕ ਤਰੀਕੇ ਨਾਲ ਆਪਾਂ ਕਹਿ ਲਈਏ ਤਾਂ ਇੰਪੋਰਟੈਂਟ ਦਿਨ ਹੋਣ ਵਾਲੇ ਨੇ ਮੀਂਹ ਦੇ ਪੱਖ ਤੋਂ। ਪੰਜਾਬ ਦੇ ਵਿੱਚ ਕੀ ਹਾਲਾਤ ਬਣ ਸਕਦੇ ਨੇ, ਕਿਉਂਕਿ ਬਹੁਤ ਭਾਰੀ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਮੌਸਮ ਵਿਭਾਗ ਵੱਲੋਂ ਤਗੜਾ ਅਲਰਟ ਜਾਰੀ ਕਰ ਦਿੱਤਾ ਗਿਆ, ਕਿਉਂਕਿ ਹੁਣ ਲਗਾਤਾਰ ਮੌਨਸੂਨ ਪੰਜਾਬ ਵੱਲ ਕੂਚ ਕਰ ਰਿਹਾ, ਤਾਂ ਮੌਨਸੂਨ ਦੀ ਅਪਡੇਟ ਵੀ ਸਾਂਝੀ ਕਰਾਂਗੇ ਤੇ ਉਸ ਤੋਂ ਬਾਅਦ ਦੇਖਾਂਗੇ ਆਪਾਂ ਵੀ ਕਿਹੜੇ-ਕਿਹੜੇ ਦਿਨ ਕਦੋਂ-ਕਦੋਂ ਪੰਜਾਬ ਦੇ ਵਿੱਚ ਮੀਂਹ ਦੇ ਹਾਲਾਤ ਨੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਫਿਲਹਾਲ ਮੌਸਮ ਠੀਕ ਹੈ, ਹਲਕੀ ਦਰਮਿਆਨੀ ਬੱਦਲਵਾਈਆਂ ਟੁੱਟਵੇਂ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਦੇਖੀ ਜਾ ਰਹੀਆਂ ਨੇ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ YouTube Wale Farmer ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਤੇ ਹੁਣ ਆਪਾਂ ਬਿਨਾਂ ਕਿਸੇ ਦੇਰੀ ਤੋਂ ਗੱਲ ਕਰਦੇ ਹਾਂ ਮੌਸਮ ਵਿਭਾਗ ਵੱਲੋਂ ਕੀ ਅਲਰਟ ਜਾਰੀ ਹੋਏ ਨੇ ਤੇ ਕਿਹੜੇ-ਕਿਹੜੇ ਜ਼ਿਲ੍ਹੇ ਵਿੱਚ ਕਿਸ ਤਰੀਕੇ ਦਾ ਹਾਲਾਤ ਬਣ ਸਕਦੇ ਨੇ। ਜਾਣਕਾਰੀ ਤੁਹਾਡੇ ਸਾਹਮਣੇ ਹੈ ਜੀ, ਵੀਹ, ਇੱਕੀ ਅਤੇ ਬਾਈ ਜੂਨ ਤਿੰਨੇ ਦਿਨਾਂ ਦਾ ਅਲਰਟ ਸਾਹਮਣੇ ਆ ਚੁੱਕਿਆ, ਜਿਹਦੇ ਵਿੱਚ ਤਿੰਨਾਂ ਦਿਨਾਂ ਦੀ ਅਪਡੇਟ ਜੀ, ਕਿਸ ਕਿਸ ਦਿਨ ਮੀਂਹ ਦੇ ਹਾਲਾਤ ਨੇ, ਕਿਸ ਦਿਨ ਕਿਸ ਇਲਾਕੇ ਵਿੱਚ ਝੱਖੜ ਝੁੱਲੇਗਾ ਤੇ ਹਾਲਾਤ ਕਿਵੇਂ ਦੇ ਰਹਿਣਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਜੀ ਵੀਹ ਜੂਨ ਦੀ। ਵੀਹ ਜੂਨ ਦੇ ਵਿੱਚ ਤੁਸੀਂ ਦੇਖੋਗੇ ਤਾਂ ਠੀਕ ਠਾਕ ਹਾਲਾਤ ਨੇ, ਕੋਈ ਬਹੁਤ ਵੱਡਾ ਤਕੜਾ ਸਿਸਟਮ ਨਹੀਂ ਹੈ। ਸਭ ਤੋਂ ਵੱਧ ਏਰੀਆ ਜਿਹੜਾ ਪ੍ਰਭਾਵਿਤ ਹੋਵੇਗਾ ਉਹ ਜ਼ਿਲ੍ਹਾ ਰੂਪਨਗਰ ਅਤੇ ਮੋਹਾਲੀ ਦਾ, ਜਿਹਦੇ ਵਿੱਚ ਸਭ ਤੋਂ ਵੱਧ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਤੇ ਬਾਕੀ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਪਟਿਆਲਾ ਤੇ ਸੰਗਰੂਰ, ਇਹਨਾਂ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਦੇਖਣ ਨੂੰ ਮਿਲੇਗਾ। ਤੇ ਬਾਕੀ ਜਿਹੜੇ ਇਲਾਕੇ ਨੇ ਜਿਹਦੇ ਵਿੱਚ ਜ਼ਿਲ੍ਹਾ ਅਗਰ ਗੱਲ ਕੀਤੀ ਜਾਵੇ ਅੰਮ੍ਰਿਤਸਰ ਹੋ ਗਿਆ, ਤਰਨਤਾਰਨ ਹੋ ਗਿਆ ਜੀ, ਤੇ ਉਸ ਤੋਂ ਬਾਅਦ ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ ਤੇ ਮਾਨਸਾ, ਇਹਨਾਂ ਵਿੱਚ ਕੁਛ ਕੁ ਇਲਾਕਿਆਂ ਵਿੱਚ ਮੀਂਹ ਦੇਖਣ ਨੂੰ ਮਿਲੇਗਾ। ਮਤਲਬ ਬਹੁਤ ਸਾਰੇ ਇਲਾਕੇ ਨਹੀਂ ਹੋਣਗੇ, ਕੁਛ ਕੁ ਇਲਾਕੇ ਹੋਣਗੇ ਜਿਨ੍ਹਾਂ ਵਿੱਚ ਮੀਂਹ ਦੇ ਹਾਲਾਤ ਸਾਨੂੰ ਦੇਖਣ ਨੂੰ ਮਿਲ ਸਕਦੇ ਨੇ। ਤੇ ਮੀਂਹ ਜਿਹੜਾ ਹੈ ਉਹ ਕਾਫੀ ਤੇਜ਼ ਹੋਣ ਦੀ ਉਮੀਦ ਹੈ। ਜਿਹੜੇ ਇਲਾਕੇ ਰੂਪਨਗਰ ਤੇ ਮੋਹਾਲੀ ਨੂੰ ਟੱਚ ਕਰ ਰਹੇ ਨੇ, ਇਹਨਾਂ ਵਿੱਚ ਤਾਂ ਤੇਜ਼ ਮੀਂਹ ਦੀ ਉਮੀਦ ਹੈ। ਤੇ ਸੇਮ ਹਾਲਾਤ ਸਾਨੂੰ ਬਣਦੇ ਹੋਏ ਦਿਖਾਈ ਦੇਣਗੇ ਇੱਕੀ ਜੂਨ ਨੂੰ। ਇੱਕੀ ਜੂਨ ਦੀ ਅਗਰ ਗੱਲ ਕਰੋਗੇ ਤੁਸੀਂ ਤਾਂ ਇੱਕੀ ਜੂਨ ਨੂੰ ਤੁਹਾਨੂੰ ਸਾਫ਼ ਦਿਖਾਈ ਦੇ ਰਿਹਾ ਕਿ ਮੌਸਮ ਜਿਹੜਾ ਹੈ ਉਹ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਤੇ ਪਟਿਆਲਾ ਅਤੇ ਬਹੁਤ ਸਾਰੇ ਇਲਾਕੇ ਜਿਹੜੇ ਹੋਣਗੇ ਇਹਦੇ ਵਿੱਚ ਸੰਗਰੂਰ ਅਤੇ ਲੁਧਿਆਣੇ ਦੇ ਵੀ ਦਿਖਾਈ ਦੇ ਸਕਦੇ ਨੇ, ਜਿਨ੍ਹਾਂ ਵਿੱਚ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਪੰਜਾਬ ਦੇ ਇਹ ਖਾਸ ਤੌਰ ਤੇ ਹਿਮਾਚਲ ਦੀ ਜਿਹੜੀ ਬੈਲਟ ਹੈ, ਇਹਦੇ ਵਿੱਚ ਤਕੜਾ ਸਿਸਟਮ ਲੱਗਣ ਜਾ ਰਿਹਾ। ਇਹਦੇ ਵਿੱਚ ਚਾਲੀ ਤੋਂ ਪੰਜਾਹ ਕਿਲੋਮੀਟਰ ਦੀ ਤੇਜ਼ ਹਵਾ, ਹਨੇਰੀ, ਝੱਖੜ, ਗਰਜ ਚਮਕ ਦੇ ਹਾਲਾਤ ਦੇਖਣ ਨੂੰ ਮਿਲਣਗੇ। ਤੇ ਬਾਕੀ ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਸੰਗਰੂਰ, ਇਹਨਾਂ ਵਿੱਚ ਬਹੁਤੇ ਇਲਾਕਿਆਂ ਦੇ ਵਿੱਚ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਯਾਨੀ ਕਿ ਹਲਕੇ ਤੋਂ ਦਰਮਿਆਨਾ ਤੇ ਭਾਰੀ ਮੀਂਹ ਪੰਜਾਬ ਦੇ ਵਿੱਚ ਸਾਨੂੰ ਫੇਰ ਤੋਂ ਇੱਕੀ ਜੂਨ ਨੂੰ ਬਣਦੇ ਹੋਏ ਹਾਲਾਤ ਦਿਖਾਈ ਦੇ ਰਹੇ ਨੇ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਬਾਈ ਜੂਨ ਬਹੁਤ ਇੰਪੋਰਟੈਂਟ ਦਿਨ ਹੈ ਜੀ। ਸਭ ਤੋਂ ਵੱਧ ਮੀਂਹ ਸਾਨੂੰ ਬਾਈ ਜੂਨ ਨੂੰ ਦੇਖਣ ਨੂੰ ਮਿਲੇਗਾ, ਜਿਹਦੇ ਵਿੱਚ ਤੁਸੀਂ ਦੇਖੋਗੇ ਜਿਹੜੇ ਇਲਾਕਿਆਂ ਦੇ ਵਿੱਚ ਸਭ ਤੋਂ ਘੱਟ ਮੀਂਹ ਸੀ, ਉਹਦੇ ਵਿੱਚ ਸਭ ਤੋਂ ਦੁਬਾਰਾ ਤੋਂ ਵੱਧ ਮੀਂਹ ਦੇਖਣ ਨੂੰ ਮਿਲ ਰਿਹਾ। ਸਿਰਫ ਜਿਹੜੇ ਜ਼ਿਲ੍ਹੇ ਘੱਟ ਮੀਂਹ ਹੋਣਗਾ ਦੀ ਉਮੀਦ ਹੈ, ਉਹ ਜ਼ਿਲ੍ਹਾ ਜੀ ਫਾਜ਼ਿਲਕਾ, ਮੁਕਤਸਰ, ਫਿਰੋਜ਼ਪੁਰ, ਫਰੀਦਕੋਟ, ਬਠਿੰਡਾ, ਠੀਕ ਹੈ। ਇਹਨਾਂ ਵਿੱਚ ਬਹੁਤ ਘੱਟ ਉਮੀਦ ਹੈ ਕਿ ਭਾਰੀ ਮੀਂਹ ਹੋਵੇਗਾ। ਤਿੰਨਾਂ ਦਿਨਾਂ ਦੇ ਵਿੱਚ ਇਹ ਜਿਹੜੇ ਪੰਜ ਤੋਂ ਸੱਤ ਜ਼ਿਲ੍ਹੇ ਨੇ, ਇਹਨਾਂ ਵਿੱਚ ਸਭ ਤੋਂ ਘੱਟ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ, ਪਰ ਬਾਕੀ ਸਾਰੇ ਜ਼ਿਲ੍ਹਿਆਂ ਵਿੱਚ ਤਗੜਾ ਮੀਂਹ ਲੱਗਣ ਜਾ ਰਿਹਾ ਜੀ। ਬਹੁਤ ਬਹੁਤ ਭਾਰੀ ਮੀਂਹ ਦੀ ਉਮੀਦ ਹੈ। ਜਿਵੇਂ ਕਿ ਤੁਸੀਂ ਥੰਬਨੇਲ ਤੇ ਦੇਖ ਹੀ ਚੁੱਕੇ ਹੋ ਕਿ ਹੜ੍ਹ ਵਰਗੇ ਹਾਲਾਤ ਬਣ ਸਕਦੇ ਨੇ, ਤਾਂ ਹਾਂ, ਇੱਕ ਉਮੀਦ ਜਾਗ ਰਹੀ ਹੈ ਕਿ ਹੜ੍ਹ ਵਰਗੇ ਹਾਲਾਤ ਵੀ ਬਣ ਸਕਦੇ ਨੇ ਬਹੁਤੇ ਇਲਾਕਿਆਂ ਦੇ ਵਿਚਕਾਰ, ਕਿਉਂਕਿ ਬਹੁਤ ਜ਼ਿਆਦਾ ਮੀਂਹ ਅਚਾਨਕ ਜਦੋਂ ਪੈਂਦਾ ਹੈ ਤਾਂ ਹਾਲਾਤ ਅਜਿਹੇ ਬਣ ਜਾਂਦੇ ਨੇ। ਤੇ ਹੁਣ ਆਪਾਂ ਬਿਨਾਂ ਕਿਸੇ ਦੇਰੀ ਤੋਂ ਗੱਲ ਕਰਦੇ ਹਾਂ ਮੌਨਸੂਨ ਦੀ, ਕਿਉਂਕਿ ਮੌਨਸੂਨ ਨੇ ਇੱਕ ਲੰਬੀ ਛਾਲ ਮਾਰੀ ਹੈ, ਬੜੀ ਤੇਜ਼ੀ ਨਾਲ ਅੱਗੇ ਵਧ ਰਿਹਾ ਜੀ, ਉਸ ਦੀ ਵੀ ਗੱਲ ਕਰ ਲੈਂਦੇ ਹਾਂ। ਕਾਫੀ ਲੰਬੇ ਸਮੇਂ ਤੋਂ ਮੌਨਸੂਨ ਦੀ ਕੋਈ ਵੱਡੀ ਅਪਡੇਟ ਨਹੀਂ ਆਈ, ਤਾਂ ਹੁਣ ਆਪਾਂ ਮੌਨਸੂਨ ਦੇਖ ਲੈਂਦੇ ਹਾਂ ਜੀ। ਮੌਨਸੂਨ ਦੀ ਤਾਜ਼ਾ ਅਪਡੇਟ ਤੁਹਾਡੇ ਸਾਹਮਣੇ ਹੈ। ਜਿਵੇਂ ਕਿ ਤੁਹਾਨੂੰ ਪਹਿਲਾਂ ਪਤਾ ਹੀ ਹੈ ਜੀ, ਜਿਹੜੇ ਗ੍ਰੇ ਏਰੀਆ, ਮਤਲਬ ਜਿਹੜਾ ਕਿ ਡਾਰਕ ਏਰੀਆ ਹੈ, ਉੱਥੇ ਮੌਨਸੂਨ ਪਹੁੰਚ ਗਿਆ, ਜਿੱਥੇ ਨੀਲੀਆਂ ਰੇਖਾਵਾਂ ਨੇ ਉਹਨਾਂ ਨੂੰ ਇਹ ਟੱਚ ਕਰ ਚੁੱਕਿਆ ਹੈ, ਤੇ ਲਾਲ ਰੇਖਾਵਾਂ ਪਰਸੈਂਟ ਪ੍ਰੈਜ਼ੈਂਟ ਕਰਦੀਆਂ ਨੇ ਵੀ ਕਿਹੜੇ ਕਿਹੜੇ ਇਲਾਕੇ ਵਿੱਚ ਕਦੋਂ ਕਦੋਂ ਪਹੁੰਚੇਗਾ। ਤਾਂ ਆਪਾਂ ਹੁਣ ਅਸੀਂ ਸਭ ਤੋਂ ਪਹਿਲਾਂ ਬਿਨਾਂ ਕਿਸੇ ਦੇਰ ਤੋਂ ਦੇਖੀਏ ਤਾਂ ਇਹ ਲਗਭਗ ਗੁਜਰਾਤ ਤੇ ਨੂੰ ਪਾਰ ਕਰਦਾ ਹੋਇਆ ਰਾਜਸਥਾਨ ਦੇ ਬਹੁਤੇ ਇਲਾਕੇ ਵਿੱਚ ਪਹੁੰਚ ਗਿਆ। ਜਿੱਥੇ ਹੀ ਇਹ ਪੰਜ ਜੂਨ ਨੂੰ ਪਹੁੰਚਦਾ ਸੀ, ਠੀਕ ਹੈ, ਉੱਥੇ ਇਹ ਸੌਰੀ ਜਿੱਥੇ ਇਹ ਪੰਜ ਜੁਲਾਈ ਨੂੰ ਪਹੁੰਚਦਾ ਸੀ, ਉੱਥੇ ਇਹ ਅਠਾਰਾਂ ਜੂਨ ਦੇ ਕਰੀਬ ਪਹੁੰਚ ਗਿਆ, ਠੀਕ ਹੈ, ਜੋ ਕਿ ਇੱਕ ਚੰਗੀ ਖਬਰ ਹੈ ਕਿ ਇਹ ਲਗਭਗ ਜਿਹੜੇ ਇਲਾਕਿਆਂ ਵਿੱਚ ਇਹ ਲੇਟ ਪਹੁੰਚਦਾ ਸੀ, ਉੱਥੇ ਵਧੀਆ ਤਰੀਕੇ ਨਾਲ ਪਹੁੰਚ ਗਿਆ। ਤਾਂ ਤੀਹ ਜੂਨ ਤੋਂ ਪਹਿਲਾਂ ਪਹਿਲਾਂ ਉਮੀਦ ਹੈ ਪੰਜਾਬ ਵਿੱਚ ਪਹੁੰਚਣ ਦੀ, ਕਿਉਂਕਿ ਤੀਹ ਜੂਨ ਦੀ ਡੇਟ ਦਿੱਤੀ ਗਈ ਹੈ ਜੀ ਪੰਜਾਬ ਦੇ ਵਿੱਚ, ਤੇ ਸਾਨੂੰ ਪੂਰੀ ਪੂਰੀ ਉਮੀਦ ਹੈ ਕਿ ਮੌਨਸੂਨ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਪੱਚੀ ਕੁ ਜੂਨ ਦੇ ਨੇੜੇ ਤੇੜੇ ਐਂਟਰ ਕਰ ਜਾਵੇਗਾ। ਪੱਚੀ ਜੂਨ ਦਾ ਇੱਕ ਅੰਦਾਜ਼ਾ ਲਗਾਇਆ ਜਾ ਰਿਹਾ ਜੀ। ਇਹ ਬਾਈ ਜੂਨ ਤਾਂ ਲਗਭਗ ਆਪਾਂ ਨੂੰ ਦਿਖ ਰਹੀ ਹੈ ਕਿ ਤਗੜਾ ਮੀਂਹ ਆ ਰਿਹਾ, ਤਾਂ ਆਪਾਂ ਮੰਨ ਸਕਦੇ ਹਾਂ ਕਿਤੇ ਨਾ ਕਿਤੇ ਮੌਨਸੂਨ ਦੀ ਸ਼ੁਰੂਆਤ ਪੰਜਾਬ ਦੇ ਵਿੱਚ ਹੋ ਚੁੱਕੀ ਹੈ, ਕਿਉਂਕਿ ਜਿਹੜਾ ਤਗੜਾ ਮੀਂਹ ਦਾ ਸਪੈਲ ਹੋਵੇਗਾ, ਇਹਦਾ ਅਸਰ ਹਫ਼ਤਾ ਤੱਕ ਤਾਂ ਮੇਨ ਰਵੇਗਾ ਵੀ ਗਰਮੀ ਤੋਂ ਵੱਡੀ ਰਾਹਤ ਮਿਲੇਗੀ। ਅਗਰ ਮੌਨਸੂਨ ਤੀਹ ਜੂਨ ਨੂੰ ਵੀ ਆਉਂਦਾ ਤਾਂ ਲਗਭਗ ਇੱਕ ਅੱਧਾ ਸਪੈਲ ਫੇਰ ਸਾਨੂੰ ਬਾਈ ਜੂਨ ਦੇ ਨੇੜੇ ਤੇੜੇ ਅਤੇ ਵੀਹ ਜੂਨ ਦੇ ਵਿਚਕਾਰ ਇੱਕ ਦੁਬਾਰਾ ਤੋਂ ਲੱਗਦਾ ਹੋਇਆ ਦਿਖਾਈ ਦੇਵੇਗਾ, ਜਿਸ ਦੇ ਨਾਲ ਫੇਰ ਤੋਂ ਉਮੀਦ ਬਣ ਰਹੀ ਹੈ ਕਿ ਅਗਰ ਮੌਨਸੂਨ ਤੀਹ ਜੂਨ ਨੂੰ ਵੀ ਆਉਂਦਾ ਤਾਂ ਪੰਜਾਬ ਵਾਸੀਆਂ ਨੂੰ ਕੋਈ ਵੱਡੀ ਪਰੇਸ਼ਾਨੀ ਦਾ ਸਾਹਮਣਾ ਇਸ ਸਾਲ ਨਹੀਂ ਕਰਨਾ ਪਵੇਗਾ। ਤੇ ਬਾਕੀ ਇਸ ਦੇ ਬਾਰੇ ਨਵੀਂ ਅਪਡੇਟ ਜੋ ਵੀ ਹੋਵੇਗੀ, ਉਹ ਤੁਹਾਡੇ ਤੱਕ ਜਾਣਕਾਰੀ ਨਵੀਂ ਵੀਡੀਓ ਵਿੱਚ ਲੈ ਕੇ ਹਾਜ਼ਰ ਹੋ ਜਾਵਾਂਗੇ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।